ਹੜ੍ਹ ਜਿਹੜੇ ਨੇ, ਇਹ ਅਸਲ ਦੇ ਵਿੱਚ ਕੁਦਰਤੀ ਨੇ ਜਾਂ ਇਹ ਕੋਈ ਸਿਸਟਮ ਦੇ ਤਹਿਤ ਹੋ ਰਹੇ ਨੇ ਜਾਂ ਇਹ ਮੈਨ ਮੇਡ ਨੇ?
ਦੇਖੋ, ਇਹਦੇ ਵਿੱਚ ਹੁਣ ਮੌਨਸੂਨ ਤੇ ਬੱਦਲ ਤੇ ਮੀਂਹ, ਇਹ ਤਾਂ ਕੁਦਰਤ ਦਾ ਰੋਲ ਹੈ, ਪਰ ਜਿਹੜੇ ਡੈਮ ਸਾਡੇ ਕੋਲ ਬਣੇ ਹੋਏ ਨੇ, ਜਿਹੜੇ ਕਿ ਜਦੋਂ ਪਾਣੀ ਵੱਧ ਆ ਜਾਂਦਾ ਹੈ ਤੇ ਉਹਨੂੰ ਕੰਟਰੋਲ ਕਰਨ ਦਾ ਕੰਮ ਕਰਦੇ ਆ, ਇੱਕ ਰੈਗੂਲੇਟ ਕਰਨ ਦਾ ਕੰਮ ਕਰਦੇ ਆ, ਉਹ ਬੰਦੇ ਦੇ ਹੱਥ ਵਿੱਚ ਨੇ। ਤੇ ਬਹੁਤ ਲੰਮੇ ਸਮੇਂ ਤੋਂ ਡੈਮ ਚੱਲ ਰਹੇ ਹੈ, ਪਰ ਅਸੀਂ 2023 ਦੇ ਵਿੱਚ ਪਹਿਲੀ ਵਾਰੀ ਅੰਕੜਿਆਂ ਦੇ ਆਧਾਰ ਤੇ ਇਹ ਗੱਲ ਨੂੰ ਸਮਝੇ ਕਿ ਇਹਦੇ ਵਿੱਚ ਬਹੁਤ ਵੱਡੇ ਖਤਰਨਾਕ ਲੈਵਲ ਦੀ ਜਿਹੜੀ ਹੈ ਕੋਤਾਹੀ ਵੀ ਹੋ ਜਾਂਦੀ ਹੈ। ਤੇ ਉਹ 2023 ਦੇ ਵਿੱਚ ਹੋਈ। ਉਹ ਕੋਤਾਹੀ ਨੂੰ ਅਸੀਂ ਉਜਾਗਰ ਵੀ ਕੀਤਾ, ਲੋਕਾਂ ਸਾਹਮਣੇ ਵੀ ਰੱਖਿਆ, ਪਰ ਸਰਕਾਰਾਂ ਨੇ ਉਹਨੂੰ ਅਣਗੌਲਿਆਂ ਜਿਹਾ ਕਰ ਦਿੱਤਾ। ਤੇ ਇਸ ਕਰਕੇ ਅਸੀਂ 2025 ਦੇ ਵਿੱਚ ਵੀ ਕਾਫੀ ਰੌਲਾ ਪਹਿਲਾਂ ਤੋਂ ਹੀ ਪਾਣਾ ਸ਼ੁਰੂ ਕਰ ਦਿੱਤਾ ਸੀਗਾ, ਕਿਉਂਕਿ ਸਾਨੂੰ ਇਹ ਲੱਗ ਰਿਹਾ ਸੀਗਾ ਕਿ ਬਾਅਦ ਵਿੱਚ ਫਿਰ ਇਹੀ ਪ੍ਰੋਬਲਮ ਆ ਸਕਦੀ ਹੈ। ਸੋ ਇਹਦੇ ਵਿੱਚ ਦੋਨੋਂ ਪੱਖ ਨੇ, ਮਤਲਬ ਕੁਦਰਤ ਦਾ ਪੱਖ ਤੇ ਇੰਨਾ ਕੁ ਹੈ ਕਿ ਕੁਦਰਤ ਨੇ ਤਾਂ ਸਾਨੂੰ ਪਾਣੀ ਦਿੱਤਾ ਹੈ, ਪਰ ਉਸ ਨੂੰ ਸੰਭਾਲਣ ਵਾਸਤੇ ਜੋ ਸਾਡੇ ਕੋਲ ਹੈ, ਉਹਨੂੰ ਅਸੀਂ ਵਧੀਆ ਤਰੀਕੇ ਵਰਤ ਨਹੀਂ ਰਹੇ। ਉਹ 'ਚ ਸਿਸਟਮ ਦਾ ਵੀ ਹੱਥ ਹੈ ਤੇ ਕਹਿ ਲਓ ਹੁਣ ਉਹਨੂੰ ਹੁਣ ਇੱਕ ਹਿਊਮਨ ਐਰਰ ਕਹਿ ਸਕਦੇ ਹਾਂ ਜਾਂ ਇੱਕ ਨਲਾਇਕੀ ਕਹਿ ਸਕਦੇ ਹਾਂ।
ਤੁਸੀਂ ਗੱਲ ਕੀਤੀ ਹਿਊਮਨ ਐਰਰ ਦੀ। ਗੱਲ ਅਸੀਂ ਵੀ ਫੈਕਚੁਅਲੀ ਕਰਦੇ ਹਾਂ, ਤੁਸੀਂ ਵੀ ਫੈਕਚੁਅਲੀ ਕਰਦੇ ਹੋ, ਤਾਂ ਹੀ ਮੈਂ ਤੁਹਾਡੇ ਕੋਲ ਆਇਆ। 2023 ਦੇ ਤੁਹਾਡੇ ਕੋਲ ਕੋਈ ਸਬੂਤ ਜਾਂ 2025 ਦੇ ਫਲੱਡਸ ਤੇ ਕੋਈ ਸਬੂਤ ਤੁਹਾਡੇ ਕੋਲ ਹੈਗੇ ਆ ਵੀ ਜਿਸ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਕਿੱਥੇ ਕਿੱਥੇ ਸਿਸਟਮ ਦਾ ਕੋਲੈਪਸ ਹੋ ਰਿਹਾ ਹੈ, ਕਿੱਥੇ ਨਾ ਕਿੱਥੇ ਇਹ ਹੜ੍ਹ ਜਿਹੜੇ ਆ ਉਹ ਮੈਨ ਮੇਡ ਹੈ, ਕੁਛ ਨਾ ਕੁਛ ਗਲਤੀ ਹੋ ਰਹੀ ਹੈ?
ਬਿਲਕੁਲ ਜੀ। ਜਦੋਂ ਹੁਣ ਜਿਹੜਾ ਡੈਮਸ ਆਪਣੇ ਕੋਲ ਹੈਗੇ ਆ, ਤੇ ਦੋ ਮੇਨ ਡੈਮ ਨੇ ਜਿਹੜੇ ਪੰਜਾਬ ਨੂੰ ਅਫੈਕਟ ਕਰਦੇ ਆ। ਇੱਕ ਹੈਗਾ ਪੌਂਗ ਡੈਮ, ਜਿਹੜਾ ਬਿਆਸ ਦਰਿਆ ਦੇ ਉੱਤੇ ਹੈ, ਤੇ ਇੱਕ ਹੈਗਾ ਭਾਖੜਾ ਡੈਮ, ਜਿਹੜਾ ਸਤਲੁਜ ਦਰਿਆ ਦੇ ਉੱਤੇ ਹੈ।
ਬਿਆਸ ਦਰਿਆ ਦਾ।
ਇਹਨਾਂ ਦੇ ਵਿੱਚ ਤਿੰਨ ਤਰ੍ਹਾਂ ਦਾ ਡੇਟਾ ਹੁੰਦਾ ਹੈ, ਜਿਹੜਾ ਕਿ ਰੋਜ਼ ਲਿਆ ਜਾਂਦਾ ਹੈ ਜਾਂ ਕਈ ਵਾਰੀ ਦਿਨ 'ਚ ਲਿਆ ਜਾਂਦਾ ਹੈ। ਤੇ ਉਹ ਬੜਾ ਇੱਕ ਇੰਪੋਰਟੈਂਟ ਇੰਡੀਕੇਟਰ ਹੁੰਦਾ ਹੈ ਕਿ ਉਹ ਦਿਖਾਉਂਦਾ ਕਿ ਕੀ ਹੋ ਰਿਹਾ ਹੈ। ਉਹ ਕੀ ਹੈ? ਪਹਿਲੀ ਚੀਜ਼ ਹੈਗੀ ਉਹ 'ਚ ਇਨਫਲੋ, ਕਿ ਕਿੰਨਾ ਪਾਣੀ ਡੈਮ 'ਚ ਆ ਰਿਹਾ। ਦੂਜਾ ਹੈਗਾ ਆਊਟਫਲੋ, ਕਿ ਕਿੰਨਾ ਪਾਣੀ ਡੈਮ 'ਚੋਂ ਬਾਹਰ ਜਾ ਰਿਹਾ।
ਬਾਹਰ ਜਾ ਰਿਹਾ।
ਤੇ ਤੀਸਰਾ ਹੈਗਾ ਡੈਮ ਦਾ ਲੈਵਲ, ਕਿ ਜਦੋਂ ਮਤਲਬ ਪੂਰੇ ਦਿਨ ਦੇ ਬਾਅਦ ਉਹਦਾ ਲੈਵਲ ਅਖੀਰ ਤੇ ਕਿੰਨਾ ਸੀਗਾ। ਤੇ ਇਹ ਤਿੰਨ ਜਿਹੜੇ ਆਪਣੇ ਕੋਲ ਅੰਕੜੇ ਜਦੋਂ ਆ ਜਾਂਦੇ ਆ, ਤੇ ਇਹਨਾਂ ਨੂੰ ਅਸੀਂ over a period of time ਜਦੋਂ ਪਲਾਟ ਕਰ ਲੈਂਦੇ ਆ ਵੀ ਹਾਂਜੀ, ਇਹ ਹਫਤੇ ਦੇ ਵਿੱਚ ਕਿਸ ਤਰ੍ਹਾਂ ਇਨਫਲੋ ਆਊਟਫਲੋ ਕਿੱਦਾਂ ਰਿਹਾ ਤੇ ਲੈਵਲ ਕਿਵੇਂ ਕਿਵੇਂ ਵਧਿਆ ਜਾਂ ਘਟਿਆ, ਤੇ ਉਹ ਤੋਂ ਅੰਦਾਜ਼ਾ ਲੱਗ ਜਾਂਦਾ ਬੜੇ ਆਰਾਮ ਨਾਲ ਕਿ ਇਹ ਜਿਹੜਾ ਡੈਮ ਹੈ ਉਹਦਾ ਕੀ ਹਾਲਾਤ ਚੱਲ ਰਹੇ ਹੈ ਜਾਂ ਕਿਸ ਤਰ੍ਹਾਂ ਦਾ ਉਹ ਚੱਲ ਰਿਹਾ, ਉਹਦਾ ਹਾਲ ਚਾਲ ਕਿਸ ਤਰ੍ਹਾਂ ਦਾ ਹੈਗਾ। ਤਾਂ ਇਹ ਅੰਕੜਿਆਂ ਨੂੰ ਅਸੀਂ ਲੈ ਕੇ ਇਹ ਗੱਲਬਾਤ ਜਿਹੜੀ ਹੈ ਕੀਤੀ ਹੈ ਸਾਰੀ। ਤੇ 2023 ਦੇ ਅੰਕੜੇ, ਹੋਇਆ ਕੀ ਕਿ 2023 ਦੇ ਅੰਕੜੇ ਜਦੋਂ ਅਸੀਂ ਇਹ ਲੈ ਕੇ ਨਸ਼ਰ ਕੀਤੇ ਤੇ ਇਹਦੇ ਬਾਰੇ ਇਹ ਵਾਲੀ ਗੱਲਬਾਤ ਕੀਤੀ, ਤਾਂ ਉਹ BBMB ਦੀ ਸਾਈਟ ਤੋਂ ਗਾਇਬ ਹੀ ਕਰ ਦਿੱਤੇ ਗਏ। ਇੱਕ ਇਹ ਬੜੀ ਹੈਰਾਨੀ ਦੀ ਗੱਲ ਸੀਗੀ ਕਿ ਅਸੀਂ ਇਨਫਲੋ, ਆਊਟਫਲੋ ਤੇ ਲੈਵਲ ਦੀ ਉਹ ਗੱਲ ਕਰ ਰਹੇ ਹਾਂ ਜੋ ਅਫੀਸ਼ੀਅਲ ਡਾਟਾ ਹੈ, ਪਰ ਉਹ ਅਫੀਸ਼ੀਅਲ ਡਾਟਾ ਨੂੰ ਗਾਇਬ ਕਰ ਦਿੱਤਾ ਗਿਆ ਤੇ ਅੱਜ ਤੱਕ ਉਹ ਅਫੀਸ਼ੀਅਲ ਡਾਟਾ ਨਾ 24 ਦਾ ਨਾ 25 ਦਾ ਕਿਸੇ ਵੀ ਵੈਬਸਾਈਟ ਤੇ ਪਾਇਆ ਜਾਂਦਾ ਹੈ।
ਗੱਲ ਕਰ ਰਹੇ ਸੀ।
ਇਹ ਵੀ ਬੜੀ ਹੈਰਾਨੀ ਦੀ ਗੱਲ ਹੈ ਕਿ ਟਰਾਂਸਪੇਰੈਂਸੀ ਤੋਂ ਸਰਕਾਰਾਂ ਜਾਂ ਸਾਡੇ ਸਰਕਾਰੀ ਪਬਲਿਕ ਅਦਾਰੇ ਜਿਹੜੇ ਉਹ ਭੱਜਦੇ ਕਿਉਂ ਹੈ? ਸੋ ਤੁਸੀਂ ਅੰਕੜਿਆਂ ਦੀ ਗੱਲ ਕੀਤੀ ਤਾਂ ਮੈਂ ਤੁਹਾਨੂੰ ਉਹ ਦੱਸ ਰਿਹਾ ਬੇਸਿਕਲੀ ਕਿ ਹਾਂ, ਅੰਕੜਿਆਂ ਦਾ ਸੋਰਸ ਕੀ ਹੈ। ਅੰਕੜਿਆਂ ਦਾ ਸੋਰਸ ਸਾਡਾ BBMB ਹੈ।
BBMB।
ਉਹਨਾਂ ਦੀ ਵੈਬਸਾਈਟ ਤੇ ਪਏ ਹੋਏ ਸੀਗੇ ਉਦੋਂ। ਤੇ ਉਹ ਵੈਬਸਾਈਟ ਤੋਂ ਹੀ ਲੈ ਕੇ ਅਸੀਂ ਇਹ ਸਾਰਾ ਐਨਾਲਿਸਿਸ ਕੀਤਾ ਸੀਗਾ। ਉਹ ਜਦੋਂ ਮੀਡੀਆ ਨੇ ਚੱਕਿਆ ਤੇ ਉਸ ਤੋਂ ਬਾਅਦ ਇਹ ਕਹਾਣੀ ਜਿਹੜੀ ਹੈ ਉਹ ਦੂਜੇ ਪਾਸੇ ਚਲੀ ਗਈ। ਉਹ ਗਾਇਬ ਵੀ ਹੋ ਗਏ ਤੇ ਉਹਨਾਂ ਨੇ ਉਸ ਤੋਂ ਬਾਅਦ ਕਹਿ ਵੀ ਦਿੱਤਾ ਕਿ ਉਹ ਅੰਕੜੇ ਤਾਂ ਜੀ ਸਾਡੇ ਕੋਲ ਮਤਲਬ ਉਹ ਪਬਲਿਕ ਵਾਸਤੇ ਹੈ ਹੀ ਨਹੀਂ।
ਅੱਛਾ, ਉਹ ਸਾਡੇ ਵਾਸਤੇ।
ਹਾਂ, ਉਹ ਇੰਟਰਨਲ ਯੂਜ਼ ਵਾਸਤੇ ਨੇ।
ਨਹੀਂ, 2023 ਦੇ ਅੰਕੜਿਆਂ ਦੇ ਵਿੱਚ ਅਸਲ 'ਚ ਲਿਖਿਆ ਕੀ ਹੋਇਆ ਸੀ, ਕੀ ਜਾਣਕਾਰੀ ਸੀ?
ਹਾਂ, ਤੇ ਮੈਂ ਉਹ ਤੁਹਾਨੂੰ ਦੱਸ ਦਿੰਦਾ ਕਿ ਉਹ ਮੇਰੇ ਕੋਲ ਅੰਕੜੇ ਹੈਗੇ ਆ, ਮੈਂ ਤੁਹਾਡੇ ਨਾਲ ਸਕਰੀਨਸ਼ਾਟਸ ਵਗੈਰਾ ਸ਼ੇਅਰ ਕਰ ਦਿਆਂਗਾ। ਕਹਾਣੀ ਇਹ ਸੀਗੀ ਕਿ ਅਸੀਂ ਤਕਰੀਬਨ 30 ਜੁਲਾਈ ਤੋਂ ਟਰੈਕਿੰਗ ਕਰਨੀ ਸ਼ੁਰੂ ਕੀਤੀ ਪਾਣੀ ਦੀ ਤੇ ਸਾਡਾ ਹੜ੍ਹ ਆਂਦਾ ਹੈ, ਪਿਛਲੀ ਵਾਰੀ ਇੱਕ ਤਾਂ ਜੁਲਾਈ 'ਚ ਵੀ ਆਇਆ ਸੀ, ਪਰ ਮੇਨ ਹੜ੍ਹ ਆਇਆ ਸੀ 16 ਅਗਸਤ ਨੂੰ।
ਹੂੰ ਹੂੰ 16 ਅਗਸਤ ਨੂੰ।
ਜਿਹੜਾ 16 ਅਗਸਤ ਵਾਲਾ ਹੜ੍ਹ ਹੈ, ਉਹਦੇ ਵਿੱਚ ਸਾਨੂੰ ਇਹ ਕਲੀਅਰ ਦਿਖ ਰਿਹਾ ਸੀਗਾ ਕਿ ਜਿਵੇਂ ਭਾਖੜਾ ਡੈਮ ਹੈ, ਉਹਦੇ ਵਿੱਚ 30 ਜੁਲਾਈ ਨੂੰ ਜਿਵੇਂ ਪਾਣੀ ਦਾ ਇਨਫਲੋ ਹੈ, ਇਨਫਲੋ ਵੱਧ ਆ ਰਿਹਾ ਹੈ, ਆਊਟਫਲੋ ਘਟ ਜਾ ਰਿਹਾ ਹੈ। ਫਿਰ ਇਨਫਲੋ ਚਲੋ ਥੋੜਾ ਚੇਂਜ ਵੀ ਹੁੰਦਾ ਸੀਗਾ ਵੀ ਕਦੀ ਘਟ ਗਿਆ, ਕਦੀ ਵੱਧ ਗਿਆ, ਜਿਵੇਂ 60,000, 70,000 ਕਿਊਸੈਕ ਜਾਂ 40,000 ਕਿਊਸੈਕ ਇਦਾਂ ਉੱਪਰ ਨੀਚੇ ਹੁੰਦਾ ਸੀਗਾ। ਆਊਟਫਲੋ ਤਕਰੀਬਨ 40 ਤੇ ਰੱਖਿਆ ਜਾਂਦਾ ਸੀਗਾ ਤੇ ਡੈਮ ਦਾ ਲੈਵਲ ਹੌਲੀ ਹੌਲੀ ਵੱਧ ਰਿਹਾ ਸੀਗਾ, ਕਿਉਂਕਿ ਕਦੀ 40 ਤੋਂ ਵੱਧ ਆ ਜਾਂਦਾ ਸੀ ਇਨਫਲੋ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ 11 ਕੁ ਤਰੀਕ ਤੋਂ, 11 ਅਗਸਤ, ਇੱਕਦਮ ਜਿਹੜਾ ਹੈ ਇਨਫਲੋ ਵਧਣਾ ਸ਼ੁਰੂ ਹੋ ਗਿਆ। ਔਰ ਇਹੀ ਸਟੋਰੀ ਜਿਹੜੀ ਹੈ ਪੌਂਗ ਡੈਮ ਦੀ ਵੀ ਸੀਗੀ ਵੀ ਦੋਨਾਂ ਦੇ ਵਿੱਚ ਇਨਫਲੋ ਜਿਹੜਾ ਹੈ ਸਡਨਲੀ ਵਧਣ ਲੱਗ ਗਿਆ। ਔਰ ਉਹ ਜਿਵੇਂ ਭਾਖੜਾ ਦੇ ਵਿੱਚ 70 ਹੋਇਆ, ਫਿਰ 80 ਹੋਇਆ, ਇਦਾਂ ਹੀ ਪੌਂਗ ਦੇ ਵਿੱਚ ਜਿਹੜਾ ਹੈ ਉਹ 1 ਲੱਖ ਵੀ ਟੱਪਿਆ। ਇਹ 11, 12, 13, 14 ਤੇ 15, ਇਹ 5 ਦਿਨਾਂ ਦੇ ਵਿੱਚ ਇਨਫਲੋ ਜਿਹੜਾ ਕਾਫੀ ਵੱਧ ਗਿਆ।
ਜ਼ਿਆਦਾ ਆ ਰਿਹਾ ਸੀ।
ਪਰ ਆਊਟਫਲੋ ਵਧਾਇਆ ਨਹੀਂ ਗਿਆ।
ਆਊਟਫਲੋ ਉਨਾ ਹੀ ਰੱਖਿਆ ਗਿਆ।
ਆਊਟਫਲੋ ਉਨਾ ਹੀ ਰੱਖਿਆ ਗਿਆ। ਇਨਫੈਕਟ ਪੌਂਗ ਦੇ ਕੇਸ ਦੇ ਵਿੱਚ ਥੋੜਾ ਜਿਹਾ ਘਟਾਇਆ ਗਿਆ।
ਘਟਾਇਆ ਗਿਆ।
ਘਟਾਇਆ ਗਿਆ। ਮਤਲਬ ਇਨਫਲੋ ਜਦੋਂ 1.5 ਲੱਖ ਆ ਰਿਹਾ ਸੀਗਾ ਤੇ ਆਊਟਫਲੋ ਉਦੋਂ ਪਤਾ ਨਹੀਂ 22,000 ਤੋਂ ਘਟਾ ਕੇ 18,000 ਕਰਤਾ ਗਿਆ। ਹੁਣ ਇਹ ਅੰਕੜੇ ਦੇਖ ਕੇ ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ ਕਿ ਜੇ ਤਾਂ ਉਦੋਂ ਸਾਨੂੰ ਇਹ ਗੱਲ ਦੀ ਨਾ ਸਮਝ ਸੀਗੀ ਵੀ ਇਹਦਾ ਕੀ ਮਤਲਬ ਹੈ, ਨਾਲੇ ਅਸੀਂ ਜਦੋਂ ਅੰਕੜੇ ਸਾਡੇ ਹੱਥ ਆਏ ਸੀਗੇ, ਅਸੀਂ ਜਦੋਂ ਧਿਆਨ ਦੇਣ ਲੱਗੇ ਸੀਗੇ, ਉਹ 18-19 ਅਗਸਤ ਦੀ ਗੱਲ ਹੈ, ਤਾਂ ਹੜ੍ਹ ਆ ਚੁੱਕਾ ਸੀਗਾ, ਕਿਉਂਕਿ ਸਾਡਾ ਉਦੋਂ ਹੀ ਧਿਆਨ ਗਿਆ ਉਹਦੇ ਵੱਲ ਵੀ ਇਹ ਹੋਇਆ ਕੀ।
ਤੇ ਉਦੋਂ ਉਹਨੂੰ ਪਿੱਛੇ ਜਾ ਕੇ ਠੀਕ ਤਾਂ ਹੁਣ ਆਪਾਂ ਕਰ ਨਹੀਂ ਸਕਦੇ ਸੀਗੇ, ਉਹ ਤਾਂ ਹੁਣ ਅੱਗੇ ਜਾਣਾ ਸੀ ਸਾਰਾ ਕੁਝ। ਪਰ ਆਹ ਪਿਛਲੀਆਂ ਕੁਝ ਇੱਕ ਹਫ਼ਤੇ 10 ਦਿਨ ਦੇ ਜਿਹੜਾ ਅੰਕੜੇ ਸੀਗੇ, ਜਿਹੜੇ ਕਿ ਮੈਂ ਤੁਹਾਨੂੰ ਸਕਰੀਨਸ਼ਾਟ ਦਿਆਂਗਾ ਉਹਦੇ ਅੰਕੜਿਆਂ ਦੇ, ਉਹ ਬਹੁਤ ਹੀ ਹੈਰਾਨੀ ਕਰਨ ਵਾਲੇ ਸੀਗੇ ਕਿ ਕਿਵੇਂ ਡੈਮ ਭਰ ਰਿਹਾ ਹੈ ਔਰ ਆਊਟਫਲੋ ਘਟਾਇਆ ਜਾ ਰਿਹਾ ਹੈ ਜਾਂ ਉਨਾ ਹੀ ਰੱਖਿਆ ਜਾ ਰਿਹਾ ਹੈ। ਤੇ ਫਿਰ ਇੱਕੋ ਵਾਰੀ 16 ਅਗਸਤ ਨੂੰ ਬੜੇ ਵੱਡੇ ਪੱਧਰ ਤੇ ਆਊਟਫਲੋ ਜਿਹੜਾ ਵਧਾ ਤਾ ਗਿਆ, ਸਡਨ ਜੰਪ। ਸਤਲੁਜ ਦੇ ਵਿੱਚ ਉਹ 80,000 ਕਿਊਸੈਕ ਕਰ ਦਿੱਤਾ ਗਿਆ, 80 ਤੋਂ ਉੱਪਰ ਹੈ।
80 ਤੋਂ ਉੱਪਰ।
16 ਔਰ 17 ਦੋਨੋਂ ਦਿਨ 80,000 ਦੇ ਨੇੜੇ ਤੇੜੇ ਹੈ। ਉਧਰ ਜਿਹੜਾ ਪੌਂਗ ਦਾ ਸੀਗਾ, ਜਿਹੜਾ ਬਿਆਸ ਛੱਡਿਆ ਗਿਆ, ਉਹ 1.5 ਲੱਖ ਹੈ। ਹੁਣ ਪਹਿਲਾਂ ਤਾਂ ਉੱਥੇ ਵੀ 40-50 ਹਜ਼ਾਰ ਆ ਰਿਹਾ ਸੀਗਾ, ਜਦੋਂ 40-50 ਹਜ਼ਾਰ ਤੋਂ ਸਿੱਧਾ 1.5 ਲੱਖ ਗਿਆ ਤੇ ਬਿਆਸ ਨੇ ਵੀ ਸਾਰੇ ਹੱਦ ਬੰਨੇ ਤੋੜਤੇ ਆਪਣੇ, ਜਿੰਨੇ ਉਹਦੇ ਕੋਲ ਬੰਨ ਬੁੰਨ ਸੀਗੇ ਸਾਰੇ ਤੋੜ ਕੇ ਪਿੰਡਾਂ 'ਚ, ਖੇਤਾਂ 'ਚ ਜਿਹੜਾ ਸਾਰੇ ਪਾਸੇ ਉਹ ਬਿਆਸ ਦੀ ਮਾਰ ਪਈ।
ਅੰਮ੍ਰਿਤਸਰ, ਤਰਨ ਤਾਰਨ, ਇਹ
ਇੱਧਰ ਜਦੋਂ ਸਤਲੁਜ ਦਾ ਵੀ ਸੇਮ, ਅੱਛਾ, ਹੋਇਆ ਵੀ ਇੱਕੋ ਦਿਨ 16 ਅਗਸਤ। ਦੋਨਾਂ ਦਾ 16 ਅਗਸਤ ਨੂੰ ਇੱਕਦਮ ਜਿਹੜਾ ਫਲੱਡ ਗੇਟਸ ਖੋਲ੍ਹੇ ਗਏ ਤੇ ਬੜੇ ਵੱਡੇ ਪੱਧਰ ਤੇ ਪਾਣੀ ਦੀ ਮਾਰ ਪਈ। ਹੁਣ ਇਹ ਗੱਲ ਠੀਕ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਡੈਮ ਜਿਹੜਾ ਸੀਗਾ ਭਰਨ ਦੇ ਬਹੁਤ ਨੇੜੇ ਵੀ ਸੀਗਾ। ਬਿਲਕੁਲ। ਪਰ ਫਿਰ ਇਹ ਸਵਾਲ ਬਹੁਤ ਪੁੱਛਣਾ ਵਾਜਬ ਹੈ ਕਿ ਜਦੋਂ ਇਹ ਮਜਬੂਰੀ ਨਹੀਂ ਸੀਗੀ, ਕਿ ਜਦੋਂ ਪਹਾੜਾਂ ਤੇ ਮੀਂਹ ਬਹੁਤ ਜ਼ਿਆਦਾ ਨਹੀਂ ਪੈ ਰਿਹਾ ਸੀਗਾ, ਸਾਡੇ ਮੈਦਾਨਾਂ 'ਚ ਵੀ ਬਹੁਤ ਜ਼ਿਆਦਾ ਨਹੀਂ ਪੈ ਰਿਹਾ ਸੀਗਾ, ਉਦੋਂ ਅਸੀਂ ਆਊਟਫਲੋ ਵਧਾ ਕੇ ਤੇ ਡੈਮ ਦੇ ਵਿੱਚ ਥੋੜ੍ਹੀ ਜਿਹੀ ਸਪੇਸ ਕਿਉਂ ਨਹੀਂ ਕ੍ਰੀਏਟ ਕੀਤੀ, ਜਦ ਸਾਨੂੰ 15 ਦਿਨ ਦੀਆਂ ਪ੍ਰੈਡਿਕਸ਼ਨਸ ਤੇ ਅੱਜਕੱਲ੍ਹ ਆਮ ਅਵੇਲੇਬਲ ਹੁੰਦੀਆਂ ਵੈਦਰ ਦੀਆਂ। ਤੋ ਇਹ ਇੱਕ ਬਹੁਤ ਵੱਡੀ ਜਿਹੜੀ ਮੈਂ ਅਣਗਹਿਲੀ ਦੀ ਗੱਲ ਕਰਦਾ ਜਾਂ ਕੋਤਾਹੀ ਦੀ ਗੱਲ ਕਰਦਾ, ਉਹ ਇਹ ਗੱਲ ਹੈ ਕਿ ਜਦੋਂ ਸਾਡੇ ਕੋਲ 10-15 ਦਿਨ ਦਾ ਟਾਈਮ ਸੀ ਤਿਆਰੀ ਕਰਨ ਨੂੰ, ਅਸੀਂ ਉਹ ਗਵਾ ਲਿਆ।
ਪਰ ਕਾਰਨ ਕੀ ਰਿਹਾ? ਜੇ ਅਗਲੇ ਕੋਲ ਪਿੱਛੇ ਪਾਣੀ ਆ ਰਿਹਾ ਸੀ, ਜ਼ਿਆਦਾ ਆ ਰਿਹਾ ਸੀ, ਤਾਂ ਉਹ ਛੱਡ ਕਿਉਂ ਘੱਟ ਰਹੇ ਸੀ? ਇਸ ਦੇ ਪਿੱਛੇ ਕਾਰਨ ਕੀ ਰਿਹਾ?
ਹੁਣ ਕਾਰਨ ਦੇਖੋ, ਜੇ ਮੀਡੀਆ ਨਹੀਂ ਕਢਾ ਸਕਿਆ ਉਹਨਾਂ ਤੋਂ ਕਾਰਨ, ਉਹ ਇਹ ਅਸੀਂ ਪ੍ਰੈਸ ਨੋਟ ਭੇਜਿਆ, ਇੱਕ ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪਿਆ ਉਸ ਵੇਲੇ, ਕੋਈ ਬਹੁਤੀਆਂ ਅਖਬਾਰਾਂ ਨੇ ਕਵਰ ਵੀ ਨਹੀਂ ਕੀਤਾ ਉਹਨੂੰ। ਪਰ ਫਿਰ ਉਹਨਾਂ ਨੇ ਪਿੱਛਾ ਵੀ ਕੀਤਾ, ਚੇਅਰਮੈਨ BBMB ਨੂੰ ਜਾ ਕੇ ਪੁੱਛਿਆ ਵੀ, ਤੇ ਫਿਰ ਕੁਝ ਹੋਰ ਪੱਤਰਕਾਰਾਂ ਨੇ ਵੀ ਪੁੱਛਿਆ, ਉਹਨਾਂ ਨੇ ਕੋਈ ਇਸ ਗੱਲ ਦਾ ਕਲੀਅਰ ਕੱਟ ਜਵਾਬ ਨਹੀਂ ਦਿੱਤਾ। ਉਹਨਾਂ ਨੇ ਬਸ ਗੋਲ-ਮੋਲ ਜਿਹੇ ਆਨਸਰ ਦਿੱਤੇ। ਤੇ ਫਿਰ ਜਦੋਂ ਕੁਝ ਲੋਕਾਂ ਨੇ ਬਾਅਦ ਚੋਂ ਘੇਰ ਕੇ ਹੀ ਇੱਕ ਤਰ੍ਹਾਂ ਉਹਨਾਂ ਨੂੰ ਪੁੱਛਿਆ ਕਿ ਭਾਈ ਤੁਸੀਂ ਆਹ ਡੇਟਾ ਤਾਂ ਇੱਦਾਂ ਕਹਿੰਦਾ, ਤੇ ਉਹਨਾਂ ਨੇ ਕੋਈ ਅਜੀਬ ਜਿਹਾ ਜਵਾਬ ਦਿੱਤਾ ਵੀ ਡੇਟਾ ਜਿਹੜਾ ਹੈਗਾ ਉਹ ਸਾਡਾ ਤਾਂ ਜੀ, ਮਤਲਬ ਇੱਦਾਂ ਸਾਡਾ ਵੈਬਸਾਈਟ ਤੇ ਅਵੇਲੇਬਲ ਹੀ ਨਹੀਂ ਹੁੰਦਾ, ਆਮ ਲੋਕਾਂ ਨੂੰ ਅਸੀਂ ਦਿਖਾਉਂਦੇ ਹੀ ਨਹੀਂ ਹੈਗਾ, ਉਹ ਤਾਂ ਪਾਕਿਸਤਾਨ ਤੋਂ ਕਿਸੇ ਨੇ ਹੈਕ ਕਰ ਲਿਆ ਸੀ, ਕੋਈ ਇੱਦਾਂ ਦੀਆਂ ਗੱਲਾਂ ਉਹਨਾਂ ਨੇ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤਾਂ ਉਹਦਾ ਮਤਲਬ ਇਹੀ ਨਿਕਲਦਾ ਕਿ ਉਹ ਟਰਾਂਸਪੇਰੈਂਸੀ ਨਹੀਂ ਚਾਹੁੰਦੇ। ਤੇ ਸਾਨੂੰ ਫਿਰ ਇਹ ਲੱਗਿਆ ਕਿ ਜੇ ਹੁਣ ਡੇਟਾ ਵੀ ਗਾਇਬ ਹੋ ਗਿਆ ਹੈ ਤੇ ਅੱਗੋਂ ਵੀ ਟਰਾਂਸਪੇਰੈਂਸੀ ਦਾ ਰਿਸਕ ਹੈਗਾ ਹੈ, ਤੇ ਫਿਰ ਅਸੀਂ ਉਹ ਡੇਟਾ ਨੂੰ ਆਪਣੇ ਤਰੀਕੇ ਨਾਲ ਕਿਸੇ ਹੋਰ ਸੋਰਸਸ ਤੋਂ ਲੈਣਾ ਸ਼ੁਰੂ ਕੀਤਾ।
ਕਿਉਂਕਿ BBMB ਵੀ ਤਾਂ ਅਲਟੀਮੇਟਲੀ ਕਈ ਸਟੇਟਾਂ ਦੇ ਨਾਲ, ਕਈ ਅਫਸਰਾਂ ਦੇ ਨਾਲ, ਕਈ ਅਦਾਰਿਆਂ ਦੇ ਨਾਲ ਉਹ ਡੇਟਾ ਇੰਟਰਨਲੀ ਸ਼ੇਅਰ ਕਰਦਾ ਹੈ। ਤੇ ਚਲੋ ਉਹ ਕੰਮ ਅਸੀਂ ਫਿਰ ਦੂਸਰੇ ਤਰੀਕੇ ਕਰਨਾ ਸ਼ੁਰੂ ਕੀਤਾ ਤੇ ਉਹ ਡੇਟਾ ਨੂੰ ਅਸੀਂ ਇੱਕ ਮਹੀਨਾ ਪਹਿਲੇ ਦਾ ਜਿਹੜਾ ਹੈ ਮਤਲਬ ਰਿਲੀਜ਼ ਕਰ ਰਹੇ ਹਾਂ ਸੋਸ਼ਲ ਮੀਡੀਆ ਤੇ ਵੀ ਤੇ ਮੀਡੀਆ ਨੂੰ ਵੀ ਭੇਜ ਦਿੰਦੇ ਹਾਂ ਕਿ ਭਾਈ ਹੁਣ ਆਹ ਸਥਿਤੀ ਆ ਗਈ, ਹੁਣ ਆਹ ਸਥਿਤੀ ਆ ਗਈ। ਤੇ ਮੈਨੂੰ ਇਹ ਲੱਗਦਾ ਕਿ ਇਹ ਕੰਮ ਤਾਂ ਭਗਵੰਤ ਮਾਨ ਜੀ ਨੂੰ ਆਪ ਕਰਨਾ ਚਾਹੀਦਾ।
ਆਪ ਦੱਸਣਾ ਚਾਹੀਦਾ ਸੀ।
ਵੀ ਇਹ ਸਭ ਤੋਂ ਇੰਪੋਰਟੈਂਟ ਮਸਲਾ ਹੈ ਪੰਜਾਬ ਦਾ ਇਸ ਵੇਲੇ, ਜਦੋਂ ਇਹ ਸਾਵਣ ਭਾਦੋਂ ਦੇ ਵਿੱਚ ਹੜ੍ਹ ਆਉਣ ਦਾ ਡਰ ਹੁੰਦਾ ਹੈ ਤੇ ਪੰਜਾਬ ਦੇ ਵਾਸਤੇ ਤਾਂ ਆਹੀ ਧੁੜਕੂ ਲੱਗੀ ਹੁੰਦੀ ਹੈ ਕਿ ਵੀ ਪਾਣੀ ਨਾ ਆ ਜਾਏ, ਪਾਣੀ ਨਾ ਆ ਜਾਏ। ਤੇ ਮੁੱਖ ਮੰਤਰੀ ਜਿਹੜਾ ਹੋਵੇ ਉਹ ਸਟੇਟ ਦਾ, ਉਹ ਆਪ ਦੱਸੇ ਸਗੋਂ ਵੀ ਹੁਣ ਇੱਥੇ ਪਹੁੰਚ ਗਏ ਹਾਂ, ਆਹ ਤੇ ਆਹ ਅਸੀਂ ਕਾਰਵਾਈ ਕਰ ਰਹੇ ਹਾਂ, BBMB ਨੂੰ ਇੱਦਾਂ ਅਸੀਂ ਇੰਸਟਰਕਸ਼ਨ ਦਿੱਤੀ ਹੈ, ਆਹ ਕਿਹਾ ਜਾਂ ਗੱਲ ਕੀਤੀ ਹੈ ਉਹਨਾਂ ਦੇ ਨਾਲ। ਤਾਂ ਇਹ ਚੀਜ਼ ਨੂੰ ਬੜੀ ਕਲੋਜ਼ਲੀ ਮੋਨੀਟਰ ਕਰਨ ਦੀ ਲੋੜ ਹੁੰਦੀ ਹੈ ਤੇ ਬੜੇ ਸੀਨੀਅਰ ਲੈਵਲ ਤੇ ਕਰਨ ਦੀ ਲੋੜ ਹੁੰਦੀ ਹੈ। ਤੇ ਕੋਈ ਸਰਕਾਰੀ ਅਦਾਰਾ 25 'ਚ ਵੀ ਨਹੀਂ ਕਰ ਰਿਹਾ ਉਸ ਚੀਜ਼ ਨੂੰ। ਅਸੀਂ ਵੀ ਮਾੜਾ ਮੋਟਾ ਸੋਸ਼ਲ ਮੀਡੀਆ ਤੇ ਪਾ ਛੱਡੀਦਾ ਤੇ ਮੀਡੀਆ ਨੂੰ ਭੇਜ ਛੱਡੀਦਾ ਤੇ ਗੱਲਬਾਤ ਜਿੰਨੀ
ਨਹੀਂ, ਜਿਹੜੀ ਤੁਹਾਡੇ ਕੋਲ 2025 ਦੀ ਡਿਟੇਲ ਆ, 2023 ਬਾਰੇ ਤਾਂ ਤੁਸੀਂ ਜਾਣਕਾਰੀ ਦਿੱਤੀ ਆ, 2025 ਦੀ ਡਿਟੇਲ ਬਾਰੇ ਕੀ ਜਾਣਕਾਰੀ ਆ ਕਿ ਹੁਣ ਪਾਣੀ ਉਸ ਹਿਸਾਬ ਨਾਲ ਛੱਡਿਆ ਜਾ ਰਿਹਾ ਜਾਂ ਹਜੇ ਵੀ ਬਚਾ ਕੇ ਰੱਖਿਆ ਜਾ ਰਿਹਾ?
ਦੇਖੋ, ਇਸ ਵੇਲੇ ਜੇ ਅੱਜ ਆਪਾਂ 26 ਅਗਸਤ ਨੂੰ ਗੱਲ ਕਰ ਰਹੇ ਹਾਂ ਤਾਂ ਭਾਖੜਾ ਡੈਮ ਦੇ ਵਿੱਚ ਤੇ ਪੌਂਗ ਡੈਮ ਦੇ ਵਿੱਚ ਤਕਰੀਬਨ 10 ਤੇ 15 ਫੁੱਟ ਦਾ ਗੈਪ ਹੈਗਾ ਹੈ।
ਹੈਗਾ ਹਾਲੇ।
ਹਾਂ, ਹਾਲੇ ਹੈਗਾ। ਇਹ ਹੋ ਸਕਦਾ ਹੈ ਕਿ ਇੱਕ ਮਹੀਨੇ ਤੋਂ ਜਿਹੜਾ ਰੌਲਾ ਪੈ ਰਿਹਾ ਹੈ, ਉਹਦੇ ਪ੍ਰੈਸ਼ਰ ਕਰਕੇ ਉਹਨਾਂ ਨੇ ਪਿੱਛੇ ਜਿਹੇ ਕਾਫੀ ਪਾਣੀ ਛੱਡਿਆ ਵੀ ਸੀਗਾ। ਮਤਲਬ ਇਹ ਹੁਣ ਰੂਟੀਨ 'ਚ ਛੱਡ ਰਹੇ ਆ, ਰੈਗੂਲਰਲੀ ਛੱਡ ਰਹੇ ਆ, ਬਹੁਤ ਜ਼ਿਆਦਾ ਨਹੀਂ ਛੱਡ ਰਹੇ, ਪਰ ਮਤਲਬ ਓਨਾ ਕੁ ਛੱਡ ਰਹੇ ਆ ਜਿੰਨਾ ਕੁ ਦਰਿਆ ਦੀ ਕੈਰਿੰਗ ਕੈਪੈਸਿਟੀ ਹੈਗੀ ਹੈ, ਜੋ ਕਿ ਅਸਲ 'ਚ ਹੋਣਾ ਵੀ ਚਾਹੀਦਾ ਸੀਗਾ।
ਛੱਡਦੇ ਰਹੇ।
ਪਰ ਹੁਣ ਨਾਲ ਕੰਪਲਿਕੇਸ਼ਨ ਕੀ ਹੋ ਰਹੀ ਹੈ ਕਿ ਨਾਲ ਮੀਂਹ ਵੀ ਪੈ ਰਿਹਾ ਸਾਰੇ ਪਾਸੇ।
ਮੀਂਹ ਜ਼ਿਆਦਾ ਪੈ
ਤੇ ਉਹ ਛੱਡਣ ਤੋਂ ਬਾਅਦ ਵੀ ਕਈ ਨਦੀਆਂ ਨਾਲੇ ਹੈਗੇ ਆ ਜਿਹੜੇ ਉਹਨਾਂ ਦਾ ਹੋਰ ਵਿੱਚ ਐਡ ਹੋ ਰਿਹਾ। ਇਸ ਕਰਕੇ ਦਰਿਆ ਹੋਰ ਜਿਹੜਾ ਹੈ ਉਹ ਭਰ ਰਿਹਾ ਹੈ। ਐਤਕੀ ਵੀ ਇੱਕ ਇੰਨੀ ਕੁ ਗਲਤੀ ਤਾਂ ਡੈਫੀਨਿਟਲੀ ਹੋਈ ਲੱਗਦੀ ਹੈ ਜਾਂ ਹੋਈ ਹੈ ਕਿ ਉਹ ਵੇਲੇ ਸਿਰ ਨਹੀਂ ਛੱਡਿਆ ਗਿਆ। ਮਤਲਬ ਫਿਰ ਵੀ ਲੇਟ ਹੋ ਗਏ, ਕਿਉਂਕਿ ਜਦੋਂ ਆਪਣੇ ਪੰਜਾਬ 'ਚ ਮੀਂਹ ਪੈਣੇ ਨਹੀਂ ਸ਼ੁਰੂ ਹੋਏ ਸੀ, ਜੇ ਉਸ ਵੇਲੇ ਇੰਨਾ ਕੁ ਧਿਆਨ ਕੀਤਾ ਹੁੰਦਾ ਤਾਂ ਫਿਰ ਹੁਣ ਕਪੈਸਿਟੀ ਜ਼ਿਆਦਾ ਹੋਣੀ ਸੀ, ਹੁਣ ਹੋਰ ਘੱਟ ਛੱਡ ਸਕਦੇ ਸੀਗੇ ਫਿਰ, ਤਾਂ ਕਿ ਦਰਿਆ ਦਾ ਲੈਵਲ ਮੇਨਟੇਨ ਕਰ ਜਾਂਦੇ। ਪਰ ਉਹੀ ਗੱਲ ਹੈ ਕਿ ਇਹ ਕੰਪੀਟਿੰਗ ਇੰਟਰਸਟ ਹੁੰਦੇ ਆ, ਹੋਰ ਸਟੇਟਾਂ ਦੇ ਇੰਟਰਸਟ ਵੀ ਹੁੰਦੇ ਆ, ਪੰਜਾਬ ਦੇ ਇੰਟਰਸਟ ਵੀ ਹੁੰਦੇ ਆ, ਸੈਂਟਰ ਦੇ ਇੰਟਰਸਟ ਵੀ ਹੁੰਦੇ ਆ ਤੇ ਕਈ ਤਰ੍ਹਾਂ ਦੇ। ਤਾਂ ਇਹ ਇੱਕ ਉਹਨਾਂ ਦੀ ਪ੍ਰੋਫੈਸ਼ਨਲ ਜੱਜਮੈਂਟ ਹੈ ਵੀ ਕਿੰਨਾ ਛੱਡਣਾ ਹੈ। ਪਰ ਗੱਲ ਇਹ ਹੈ ਕਿ ਲੋਕਾਂ ਦੇ ਨਾਲ ਟਰਾਂਸਪੇਰੈਂਸੀ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ, ਲੋਕਾਂ ਨੂੰ ਪਤਾ ਤੇ ਹੋਵੇ ਕਿ ਤੁਸੀਂ ਕਰ ਕੀ ਰਹੇ ਹੋ।
ਇੱਕ ਇਹ ਵੀ ਗੱਲ ਹੈ, ਕਈ ਲੋਕ ਇਹ ਵੀ ਕਹਿੰਦੇ ਵੀ ਡੈਮ 'ਚ 2023 ਦੇ ਵਿੱਚ ਪਾਣੀ ਇਸ ਕਰਕੇ ਇਹਨਾਂ ਨੇ ਭਰਿਆ ਸੀ ਵੀ ਚਲੋ ਸਾਰੇ ਸਾਲ ਪਾਣੀ ਰਹੂਗਾ, ਬਿਜਲੀ ਬਣਾਉਂਦੇ ਰਵਾਂਗੇ, ਪੰਜਾਬ 'ਚ ਬਿਜਲੀ ਦੀ ਕੋਈ ਘਾਟ ਨਹੀਂ ਹੋਏਗੀ, ਜਾਂ ਜਿੰਨਾ ਸੂਬਿਆਂ ਨੂੰ ਅਸੀਂ ਬਿਜਲੀ ਦਿੰਦੇ ਹਾਂ ਉਹਨਾਂ ਦੀ ਕੋਈ ਘਾਟ ਨਹੀਂ ਹੋਏਗੀ। ਇਸ ਦੇ ਵਿੱਚ ਕੋਈ ਸੱਚਾਈ ਹੈ?
ਮੈਨੂੰ ਨਹੀਂ ਲੱਗਦਾ, ਕਿਉਂਕਿ ਇੱਕ ਤਾਂ ਮਤਲਬ ਇਹ ਹੁਣ ਡੈਮ ਤੋਂ ਬਿਜਲੀ ਥੋੜ੍ਹਾ ਜਿਹਾ ਵੱਧ ਭਰ ਕੇ ਕਿੰਨੀ ਕੁ ਵੱਧ ਬਣ ਜਾਣੀ ਹੈ, ਪਹਿਲੀ ਗੱਲ ਤਾਂ। ਮਤਲਬ ਕਿਉਂਕਿ ਆਪਾਂ ਨੂੰ ਤਾਂ 10-15 ਫੁੱਟ ਦਾ ਗੈਪ ਚਾਹੀਦਾ ਬੇਸਿਕਲੀ ਸੇਫਟੀ ਵਾਸਤੇ, ਤੇ ਓਨੇ ਕੁ ਨਾਲ ਐਕਸਟਰਾ ਕਿੰਨੀ ਕੁ ਬਿਜਲੀ ਬਣਾ ਲਓਗੇ? ਦੂਜੀ ਗੱਲ ਇਹ ਹੈਗੀ ਹੈ ਕਿ ਬਿਜਲੀ ਤਾਂ ਸੈਕੰਡਰੀ ਪਰਪਸ ਹੈ ਇਹਦਾ। ਡੈਮ ਦਾ ਪਹਿਲਾ ਪਰਪਸ ਹੜ੍ਹ ਬਚਾਉਣਾ ਹੈ। ਵੀ ਜਦੋਂ ਪਹਿਲੇ ਡੈਮ ਨਹੀਂ ਹੁੰਦੇ ਸੀਗੇ ਤੇ ਦਰਿਆ ਜਦੋਂ ਉੱਤੇ ਮੀਂਹ ਜ਼ਿਆਦਾ ਪੈਂਦੇ ਸੀਗੇ ਤੇ ਦਰਿਆ ਹੜ੍ਹ ਜਾਂਦੇ ਸੀਗੇ।
ਹੜ੍ਹ ਜਾਂਦੇ ਸੀ।
ਡੈਮ ਆਪਾਂ ਬਣਾ